ਜਨਵਰੀ 2025 ਵਿੱਚ ਗੁਰਦਾਸਪੁਰ ਦੇ ਕਸਬਾ ਕਾਧੀਆਂ ਦੇ ਬੁੱਟਰ ਰੋਡ ਤੇ ਇੱਕ ਵੱਡੇ ਸ਼ੋਅਰੂਮ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਅੱਗ ਲੱਗ ਗਈ ਸੀ। ਸ਼ੋਅਰੂਮ ਦੇ ਮਾਲਕਾਂ ਰਜੀਵ 파ਟੀਆਂ ਅਤੇ ਸੰਜੀਵ 파ਟੀਆਂ ਨੇ ਉਹਨਾਂ ਦੀ ਦੁਕਾਨ ਦੇ ਨਾਲ ਰਹਿੰਦੇ ਕਿਰਾਏਦਾਰ ਦੁਕਾਨਦਾਰ ਲਖਵਿੰਦਰ ਸਿੰਘ ਵਾਸੀ ਠੱਕਰ ਸੰਧੂ ਉੱਪਰ ਇਸ ਦੁਕਾਨ ਨੂੰ ਅੱਗ ਲਗਾਉਣ ਦੇ ਦੋਸ਼ ਲਗਾਏ ਸਨ। ਦੁਕਾਨ ਮਾਲਕਾਂ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਕਾਧੀਆਂ ਦੀ ਪੁਲਿਸ ਨੇ ਲਖਵਿੰਦਰ ਸਿੰਘ ਵਾਸੀ ਠੱਕਰ ਸੰਧੂ ਉੱਪਰ ਮਾਮਲਾ ਦਰਜ ਕਰ ਦਿੱਤਾ। ਪਰਿਵਾਰਕ ਮੈਂਬਰਾਂ ਅਨੁਸਾਰ ਲਖਵਿੰਦਰ ਸਿੰਘ ਇਹਨਾਂ ਦੋਸ਼ਾਂ ਦੇ ਵਿੱਚ ਬੇਕਸੂਰ ਸਾਬਿਤ ਹੋਇਆ ਪਰ ਇਸ ਦੌਰਾਨ ਥਾਣਾ ਕਾਧੀਆਂ ਦੀ ਪੁਲਿਸ ਦੇ ਵੱਲੋਂ ਮਾਲਕ ਧਿਰ ਦੀ ਮਿਨੀ ਭੁਗਤ ਨਾਲ ਲਖਵਿੰਦਰ ਸਿੰਘ ਦੇ ਪਰਿਵਾਰ ਨੂੰ ਕਾਫੀ ਤੰਗ ਪਰੇਸ਼ਾਨ ਅਤੇ ਲਖਵਿੰਦਰ ਸਿੰਘ ਨੂੰ ਭਗੌੜਾ ਕਰਾਰ ਦੇ ਕੇ ਉਹਨਾਂ ਦੀ ਧੀ ਅਤੇ ਜਵਾਈ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਹੁਣ ਕੁਝ ਦਿਨ ਪਹਿਲਾਂ ਹੀ ਉਸਨੂੰ ਕਿਸੇ ਨੇ ਰਾਹ ਦੇ ਵਿੱਚ ਘੇਰ ਕੇ ਸੱਤਾ ਮਾਰ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਤੇ ਹੁਣ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ ਇਹ ਏ ਮਸਲਾ ਮੇਰੇ ਡੈਡੀ ਜੀ ਦੀ ਦੁਕਾਨ ਆ ਕਾਦੀਆਂ ਤੇ ਉਹਨਾਂ ਦੇ ਨਾਲ ਹੀ ਸ਼ੋਰੂਮ ਹੀ ਉਹਨੂੰ ਅੱਗ ਲੱਗੀ ਸੀ ਤੇ ਮੇਰੇ ਡੈਡੀ ਜੀ ਦੀ ਦੁਕਾਨ ਸਹੀ ਹੀ ਪਰ ਉਹਨਾਂ ਦੀ ਸਹੀ ਹੋਣ ਕਰਕੇ ਵੀ ਪਰ ਉਹਨਾਂ ਨੇ ਉਹਨਾਂ ਤੇ ਝੂਠਾ ਇਲਜ਼ਾਮ ਕਰਕੇ ਲਾ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਤੇ ਉਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਨੇ ਹੱਡੇ ਤੇ ਉੱਤੇ ਵੀ ਪਰਚਾ ਦਰਜ ਕੀਤਾ ਪਨਾਹ ਦੇਣ ਦੀ ਵਜ੍ਹਾ ਕਰਕੇ ਪਰ ਮੇਰਾ ਬੇਟਾ ਉਸ ਦਿਨ ਹਸਪੀਟਲ ਐਡ ਮੈਡੀਕਲਸੀ ਦੇ ਉਹਨਾਂ ਨੂੰ ਕਿਹਾ ਸੀ ਪਰ ਉਹ ਨਹੀਂ ਮੰਨੇ ਕਿਹੜੀ ਪੁਲਿਸ ਨੇ ਪਰਚਾ ਦਰਜ ਕੀਤਾ ਕਾਦੀਆਂ ਪੁਲਿਸ ਨੇ ਤੇ ਤੁਸੀਂ ਕਿਸੇ ਅਧਿਕਾਰੀਆਂ ਨੂੰ ਆਪਣੇ ਇਨਸਾਫ ਲੈਣ ਲਈ ਮਿਲੇ ਜੋ ਮਿਲੇ ਹਾਂਜੀ ਮੇਰੇ ਡੈਡੀ 4 ਮਹੀਨੇ 5 ਮਹੀਨੇ ਤੋਂ ਧੋੜੇ ਭੱਜੇ ਫਿਰ ਰਹੇ ਪਰ ਕੋਈ ਇਨਸਾਫ ਨਹੀਂ ਮਿਲਿਆ ਹੁਣ ਚਿੱਠੀ ਵੀ ਮਿਲ ਗਈ ਉਹਨਾਂ ਨੇ ਇਹ ਵੀ ਕਹਿ ਦਿੱਤਾ ਉਹਦੇ ਵਿੱਚ ਕਿ ਉਹ ਅੱਗ ਵੀ ਉਹਨਾਂ ਨੇ ਲਾਈ ਹੋਈ ਆ ਮਤਲਬ ਜਿਹੜੀ ਚਿੱਠੀ ਛੁੱਟੀ ਉਹ ਵੀ ਲੱਗੀ ਹੋਈ ਪਰ ਉਹਨਾਂ ਨੂੰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਮੇਰੇ ਡੈਡੀ ਇਨਸਾਫ ਦੇ ਚੱਕਰ ਵਿੱਚ ਇੱਧਰ ਉੱਧਰ ਜਾਂਦੇ ਹੀ ਪਰ ਜਦੋਂ ਕਾਦੀਆਂ ਉੱਥੇ ਗਏ ਆ ਉਹਨਾਂ ਨੂੰ ਉੱਥੇ ਸਾਨੂੰ ਨਹੀਂ ਪਤਾ ਗੇ ਕਰਦੀਆਂ ਵਾ ਕਿੰਨੇ ਸੱਟ ਲਾਈ ਹੈ ਪਰ ਲਾਈ ਉਹਨਾਂ ਨੇ ਕਿਉਂਕਿ ਉਹ ਕਾਦੀਆਂ ਗੇ ਪਰ ਹੁਣ ਜਿੰਨੀ ਜ਼ਖਮੀ ਹਾਲ ਤਾਂ ਉਹਦੇ ਵਿੱਚ ਲੱਗਦਾ ਨਹੀਂ ਕਿ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਉਹਨਾਂ ਦੇ ਸਿਰ ਤੇ ਮਤਲਬ ਕਿ ਇਦਾਂ ਸੱਟ ਲੱਗੀ ਜਿੰਨੀ ਸੱਟ ਲੱਗੀ ਉਹ ਸਿਰ ਤੇ ਲੱਗਣ ਕਰਕੇ ਲੱਗੀ ਉਹਨਾਂ ਦੀ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕਿਸੇ ਨੇ ਨਹੀਂ ਲਾਈ ਉਹਨਾਂ ਨੇ ਲਾਈ ਅਹੀਂ ਕਿੰਨੇ ਉਹਨਾਂ ਨੇ ਲਾਈ ਹੈ ਤੇ ਜੇ ਉਹਨਾਂ ਨੂੰ ਜੇ ਮੇਰੇ ਡੈਡੀ ਨੂੰ ਖਤਰਾ ਸਾਨੂੰ ਵੀ ਇਹਨਾਂ ਤੋਂ ਬਾਅਦ ਸਾਨੂੰ ਵੀ ਖਤਰਾ ਹੈਗਾ ਉਹਨਾਂ ਦਾ ਕਿੰਨੇ ਸੱਟ ਲਾਈ ਸੰਜੀਵ ਕੁਮਾਰ ਡੈਡੀ ਦੇ ਨਾਲ ਜਿੰਨਾਂ ਦੀ ਦੁਕਾਨ ਸੀ ਸੰਜੀਵ ਸੰਜੀਵ ਕੁਮਾਰ ਰੰਜੀਵ ਕੁਮਾਰ ਉਹਨਾਂ ਨੇ ਹੀ ਲਾਈ ਆ ਤੇ ਉਹਨਾਂ ਨੇ ਸਭ ਕੁਝ ਕੀਤਾ ਮੇਰਾ ਪਿੰਡ ਹੈ ਠਕਰ ਸੰਧੂ ਮੇਰਾ ਨਾਮ ਬਿੰਦਰਕੌਰ ਮੇਰੇ ਘਰ ਵਾਲੇ ਦੀ ਕਰਨਵਾ ਸਾਡੀ 40 50 ਸਾਲ ਤੋਂ ਸਾਡੀ ਦੁਕਾਨ ਹੀ ਕਰਦੀਆਂ ਉਹਨਾਂ ਨੇ ਮਤਲਬ ਝੂਠ ਸਾਡੇ ਤੇ ਪਰਚਾ ਕਟਵਾ ਕੇ ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ ਸਾਡੀ ਅੱਗ ਠੀਕ ਸਾਡੀ ਦੁਕਾਨ ਠੀਕ ਹੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ ਚੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ ਉਹਦਾ ਮੁੰਡਾ ਹਸਪਤਾਲ ਦਾਖਲ ਹੀ ਉਹਤੇ ਵੀ ਪਰਚਾ ਕਰਵਾਇਆ ਅਹੀਂ ਉਹ ਅਜਮਾਨਤ ਕਰਵਾਈ ਚਲੋ ਵਿਕੀਲਾ ਕੋਲ ਜਾਣਦੇ ਹੀ ਮੁੜ ਕੇ ਉਹਨਾਂ ਨੇ ਮਿਲੀ ਭੁਗਤ ਨਾਲ ਜਿਹੜੀ ਪੁਲਸਵਾ ਕਰਦੀਆਂ ਦੀ ਉਹਨਾਂ ਨੇ ਨਾ ਰੜ ਕੇ ਸਾਡੀ ਦੁਕਾਨ ਢਾਹ ਦਿੱਤੀ ਢਾਹ ਕੇ ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਅਹੀਂ ਕਿਲਾਵਾਲ ਤੋਂ ਰਿਫਰੈਂਡ ਹੈ ਹੁਣ ਉਹਨਾਂ ਨੇ ਇਹ ਵਾਲਾ ਕੰਮ ਕਰਵਾਤਾ ਵਾ ਚਲੋ ਛੱਟ ਪਤਾ ਨਹੀਂ ਹੁਣ ਡਿੱਗੇ ਆ ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ ਇਹੋ ਹੀ ਥੋੜੇ ਭੱਜੇ ਫਿਰਨ ਦੇ ਹੀ ਕੱਲੇ ਹੈਗੇ ਹੀ ਮੈਂ ਤੇ ਇਤਰਾ ਹੀ ਉਹਦੇ 4 ਮਹੀਨੇ ਹੋ ਗਏ ਹਨ ਵਿਲੇ ਬੈਠਿਆ ਹਨ ਸਾਨੂੰ ਕੁਝ ਨਹੀਂ ਦੁਕਾਨਦਾ ਦਿੱਤਾ ਵੀ ਨਾ ਕੁਝ ਦਿੱਤਾ ਵਾ ਤੇ ਨਾ ਦੁਕਾਨਦੇ ਅੰਡੇ ਆ ਤੇ ਇਸ ਤਰ੍ਹਾਂ ਇਹ ਗੱਲ ਵਾ ਫਿਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁਟੀ ਫਿਰ ਵੀ ਮੇਰੇ ਘਰ ਵਾਲੇ ਨੂੰ ਚੋੱਕੇ ਲਾਗੇ ਪੁਲਿਸ ਚੋੱਕੇ ਲੱਗੀ ਉਹ ਬੰਦਾ ਲੱਭ ਵੀ ਗਿਆ ਉਹ ਵੱਕ ਵੀ ਗਿਆ ਉਹਨਾਂ ਨੇ ਪੈਸੇ ਥੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ हां नु फेर कुछ ਨਹੀਂ ਦੇਂਦੇ ਸਾਡੇ ਤੇ ਫੇਰ ਇਸ ਤਰ੍ਹਾਂ ਹੀ ਕਰਦੇ ਹੁਣ ਸੱਟ ਵੀ ਲੱਗ ਗਈ ਆ ਹੁਣ ਮੈਨੂੰ ਤਾਂ ਸ਼ੱਕ ਇਹਨਾਂ ਨੇ ਲਾਈ ਹੈ ਚਿੱਠੀ ਕਿਹਦੀ ਸੀ ਉਹ ਚਿੱਠੀ ਦੇ ਗੋਲਡੀ ਬਟਾੜ ਦੇ ਨਾਂ ਤੇ ਧਮਕੀ ਵਾਲਾ ਪੱਤਰ ਲਿਖਿਆ ਸੀ ਤੇ ਨਾਂ ਮੁੜ ਕੇ ਪੁਲਸ ਹਨ ਕਿਹੜੀ ਪੁਲਸ ਕਿਸੇ ਪਰਚਾ ਦਰਜ ਹੋਇਆ ਸੀ ਬਾਦੀਆਂ ਵਾਲੀ ਪੁਲਸ ਸੀ ਕਾਦੀਆਂ ਵਾਲੀ ਪੁਲਸ ਅਜੇ ਖਾਣੇ ਪੱਕੇ ਦਰਜ ਹਾਂਜੀ ਕਾਦੀਆਂ ਵਾਲੀ ਇਹ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਲਈ ਜਾਂ ਸੱਸੇ ਨੂੰ ਅੱਜ ਤੱਕ ਨਹੀਂ ਅਸੀਂ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ ਅਸੀਂ ਸਾਰੀ ਪੁਲਸ ਕੋਲ ਅਸੀਂ ਜਿੱਥੇ ਐਸਪੀ ਕੋਲ DIY ਐਸਪੀ ਕੋਲ ਸਾਰਿਆਂ ਕੋ ਗਏ ਕਿ ਹੈ ਪ੍ਰਸ਼ਾਸਨ ਪੁਲਸ ਪ੍ਰਸ਼ਾਸਨ ਕਿ ਹੈ ਨਹੀਂ ਨਹੀਂ ਹੱਡੀ ਸੁਣੀ ਆ ਇਹ ਤਾਂ ਬਹੁਤ ਹੀ ਦੁਖੀਆਂ ਬਹੁਤ ਹੀ ਜ਼ਿਆਦਾ ਦੁਖੀਆਂ ਆ ਅਸੀਂ 4 ਮਹੀਨੇ ਹੋ ਗਏ ਹੁਣ ਜ਼ਿੰਦਗੀ ਮੌਤ ਦਾ ਸਵਾਲ ਆ ਕੀ ਹੁਣ ਤੁਹਾਡੇ ਘਰ ਵਾਲੇ ਨੂੰ ਪ੍ਰੋਬਲਮ ਹੋਸ ਹੁਣ ਇਹਨਾਂ ਨੂੰ ਸਿਰ 'ਤੇ ਸੱਟ ਲੱਗੀ ਆ ਕਿਸ ਤਰ੍ਹਾਂ ਪਤਾ ਲੱਗਾ ਪਤਾ ਨਹੀਂ ਲੱਗਾ ਪਰ ਮੈਨੂੰ ਇਹਨਾਂ ਤੇ ਸ਼ੱਕਵਾ ਦੁਕਾਨ ਵਾਲਿਆਂ ਤੇ ਸ਼ੱਕ ਆ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲ ਇਹਨਾਂ ਨੇ ਮਰਵਾਇਆ ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਇਹਨਾਂ ਨੇ ਸਾਡੇ ਭਰਾ ਨੂੰ ਡਿੱਗਣ ਕਰਕੇ ਡਿੱਗਣ ਕਰਕੇ ਕੋਈ ਪੀਪੀ ਨਹੀਂ ਵਾਦਾ ਕੋਸ਼ ਨਹੀਂ ਸਭ ਠੀਕ ਡਾਕਟਰ ਜੀ ਆਂਦੇ ਤੁਹਾਨੂੰ ਡਾਕਟਰ ਹੁਣ ਕਹਿੰਦੇ 1-2 ਮਹੀਨੇ ਛੇ ਵੀ ਲੱਗ ਸਕਦੇ ਆ 2 ਵੀ ਲੱਗ ਸਕਦੇ ਹੋਸ਼ ਚ ਆਉਣਗੇ ਤੇ ਫੇਰ ਪਤਾ ਲੱਗੂਗਾ ਇਹਦੀ ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕਿਸੇ ਹੁਣ ਹਾਂਜੀ ਅਸੀਂ ਸੇਖ ਮੈਂ ਥਾਣੇ ਦਰਖਾਸਤ ਦੇ ਕੇ ਆਏ ਆ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਹਨਾਂ ਸਾਖ ਦਿੱਤੀ ਸਮੁੱਚੀ ਪੰਚਾਇਤ ਠੱਕਰ ਸੰਦੂ ਦੀ ਇਕੱਤਰ ਹੋਈ ਆ ਅੱਜ ਜੋ ਕਾਦੀਆਂ ਦੇ ਵਿੱਚ ਅੱਗ ਲੱਗੀ 16 ਜਨਵਰੀ ਨੂੰ 25 ਉਹਦੇ ਸਬੰਧ ਚ ਇਕੱਠੀ ਹੋਈ ਆ ਉਸ ਦਿਨ ਵੀ ਅਸੀਂ ਸਵੇਰੇ ਗਏ ਸੀ ਐਸਐਚਓ ਸਾਹਿਬ ਨੂੰ ਮਿਲੇ ਸੀ ਉਹਨਾਂ ਨੂੰ ਕਿਹਾ ਸੀਗੇ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅੱਗ ਲਗਾਈ ਹੈ ਇਹਨੇ ਬਿਲਕੁਲ ਨਹੀਂ ਲਗਾਈ ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਦੀ ਭਰਦਿਆਂਗੇ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ ਇਸ ਰਾਤੀ ਕਦੀ ਵੀ ਨਾ ਇਹਨਾਂ ਨੇ ਕੀਤੀ ਕਦੀ ਵੀ ਇਸ ਰਾਤ ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੁਣ ਵੀ ਹੈਗੇ ਆ ਐਸ ਐਚਓ ਕੁਲਵਿੰਦਰ ਸਿੰਘ ਨੂੰ ਅਸੀਂ ਬਹੁਤ ਦਫਾ ਮਿਲੇ ਆ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਬਾਅਦ ਵਿੱਚ ਅਸੀਂ ਪਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੇ ਵੀ ਅੱਗੇ ਇਹ ਕਹਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਆ ਲੇਕਿਨ ਹੋਇਆ ਕੁਝ ਨਹੀਂ ਗਾ ਜਦੋਂ ਇਹ ਅੱਗ ਲੱਗੀ ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਭੀਜਵਾਈ ਨੂੰ ਹੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ ਫਿਰ ਇਹ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ ਦਬਾਅ ਜਿਸ ਦਿਨ ਅਸੀਂ ਅੱਗ ਲੱਗੀਆ ਸਵੇਰੇ ਉਹਦੋਂ ਥਾਣੇ ਗਏ 6 ਵਜੇ ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀਆ ਤੇ ਤੁਸੀਂ ਅਸੀਂ ਇਹ ਸਬਦ ਕਰੋ ਅਸੀਂ ਤੁਹਾਡਾ ਹਰਜਾਨਾ ਭਰਦੇ ਹਾਂ ਉਹਨੇ ਹੁੰਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਆਹ ਦੁਕਾਨ ਤੋਂ ਬਾਹਰ ਹੋਵੇ। ਮੈਂ ਉਹਨੂੰ ਕਿਹਾ ਭਾਈ ਸਾਹਿਬ ਜੇ ਅੱਗ ਤੁਹਾਡੀ ਲੱਗੀ ਆ ਨੁਕਸਾਨ ਤੁਹਾਡਾ ਹੋਇਆ ਤੇ ਤੁਸੀਂ ਰਖਵਿੰਦਰ ਸਾਹਿਬ ਕਹੋਗੇ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰ ਦੇ। ਲੇਕਿਨ ਉਹ ਇਸ ਗੱਲ ਤੇ ਮਾੜਾ ਸੀ ਕਿ ਇਹ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ। ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ ਉਹ ਉਸੇ ਟਾਈਮ ਭੁਲ ਗਏ। ਲੇਕਿਨ ਇਹ ਸਾਫ-ਸਾਫ ਸਾਜ਼ਿਸ਼ ਆ ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਅੱਗ ਰਖਵਿੰਦਰ ਸਿੰਘ ਨੇ ਲਾਈ ਆ। ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ ਹੁਣ ਵੀ ਹਸਪੀਟਲ ਦੇ ਵਿੱਚ ਆ ਕਾਦੀਆਂ ਜਾਂਦੇ ਆ ਉਹਨਾਂ ਰਸਤੇ ਵਿੱਚ ਸੱਟਾਂ ਲੱਗੀਆਂ ਪਤਾ ਨਹੀਂ ਕਿਸ ਤਰ੍ਹਾਂ ਲੱਗੀਆਂ ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਗੁਰਦਸਪੁਰ ਦੇ ਵਿੱਚ ਬਹੁਤ ਹੀ ਹਾਲਤਾਂ ਦੀ ਨਾਜ਼ੁਕ ਆ ਪਰਿਵਾਰ ਵੀ ਬਹੁਤ ਹੀ ਗਰੀਬ ਆ ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਆ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਨੂੰ ਬੇ 16 1 25 ਦੀ ਰਾਤ ਐ ਜਦੋਂ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਂ ਦੇ ਬਾਅਦ ਜਿਹੜੀ ਅੱਗ ਲੱਗੀ ਨੇ ਸਾਰੇ ਹੋ ਗਿਆ ਤਕਰੀਬਨ ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਰਾਂ ਨੂੰ ਬੈਠ ਕੇ ਠਾਣੇ ਤੇ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚਿੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ ਤੇ ਫਿਰ ਜਦੋਂ ਵੀਡੀਓ ਚੈੱਕ ਕੀਤੀਆਂ ਗਿਆ ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ ਜਿਹੜਾ ਮਦਈ ਪਾਰਟੀ ਸੀਗੀ ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਧੀਰ ਫੜਿਆ ਨਹੀਂ ਗਿਆ ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਦੇ ਬਿਹਾਫ ਤੇ ਫਿਰ ਨਾਂ ਦੇਣ ਦੇ ਵਿੱਚ ਜਿਹੜਾ ਵਾ ਤੇ ਧੀਜਾਈ ਜਿਹੜੇ ਜੋ ਨਾਮਦ ਹੋਏ ਸੀਗੇ ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਹੀ ਮਨਜੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ ਇਹਦੇ ਵਿੱਚ ਹੋਪ ਉਹ ਸਾਰੇ ਜਿਹੜੇ ਫੋਟੋ ਤੇ ਵੀਡੀਓਜ਼ ਆਉਂਦਾ ਉਹ ਲਖਨਵਰ ਸਿੰਘ ਹੀ ਹੈ ਤੇ ਮਦਈ ਨੇ ਵੀ ਆਪਣਾ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਹੈ ਕਿ ਇਹ ਜਿਹੜੀ ਅੱਗ ਲਗਾਈ ਹੈ ਇਹ ਮੇਰੇ ਨਾਲ ਝਗੜਾ ਚੱਲਦਾ ਸੀ ਮੇਰੀ ਅੱਗ ਇੰਨੀ ਲਗਾਈ ਹੈ ਪੁਲਿਸ ਨੇ ਜਾਂਚ ਕੀਤੀ ਹੈ ਕਿ ਉਹ ਵੀਡੀਓ ਕਲੀਪ ਉਹ ਲਖਨਵਰ ਸਿੰਘ ਦੀ ਸੀ ਬਿਲਕੁਲ ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਯੋਗ ਅਦਾਲਤ ਵਿੱਚ ਵੀ ਵੀ ਹੋਪ ਉਹ ਜਿਹੜੇ ਆ ਉਹ ਲਖਨਵਰ ਸਿੰਘ ਨਾਲ ਮੇਚ ਕਰਦੇ ਆ ਮੈਂ ਕਿਤੇ ਕੋਈ ਕਮਾਲਾ ਸਾਹਿਬਾਂ ਚਿੱਠੀ ਨਾਲ ਕੋਈ ਇਹਦਾ ਕੋਈ ਲੈਣ ਦੇ ਨਹੀਂ ਇਹ ਚ ਕੋਈ ਕਾਰਨ ਸਾਹਮਣੇ ਨਹੀਂ ਆਇਆ ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ ਉਹਨਾਂ ਦੀ ਦੁਕਾਨ ਵੀ ਅਮੋ ਸਾਹਮਣੇ ਹੈ ਤੇ ਡਿਪਰੈਸ਼ਨ ਕਰਕੇ ਜਿਹੜਾ ਵੀ ਕੰਮ ਹੋਇਆ ਬਾਕੀ ਇਹ ਅੱਗ ਨਾਲ ਉਹਦਾ ਕੋਈ ਸਬੰਧ ਨਹੀਂ ਹੈ ਤੇ ਪਰਿਵਾਰ ਕਹਿ ਰਿਹਾ ਵੀ ਕਿੱਤੀ ਸੁੱਤਣ ਵਾਲੇ ਦਾ ਤੇ ਇਹ ਦੁਕਾਨਾਂ ਦਾ ਕੋਈ ਸਮਝੌਤਾ ਹੋ ਚੁੱਕਾ ਇਹ ਮੇਰੇ ਨੋਟਿਸ ਕੋਈ ਨਹੀਂ ਹੈਗਾ ਏਰੀਆ ਜਿਹੜੀ ਫਰੋਤੀ ਗਾਂ ਜਾਂ ਕਿੱਤੀ ਸੁੱਤੀ ਗਈ ਆ ਇਹਦੇ ਵਿੱਚ ਕੋਈ ਕਲੀਅਰ ਨਹੀਂ ਹੈ ਕਿਹਨਾਂ ਤੋਂ ਦੇ ਇਹ ਤਾਂ ਬੰਦਾ ਪਹਿਲਾਂ ਹੀ ਫੜ ਕੇ ਅੰਦਰ ਦੇ ਜਿਹੜਾ ਉਹ ਦੇਤਾ ਹੈ ਉਹ ਅਰੈਸਟ ਪਾਈ ਉਹਨਾਂ ਦਾ ਕਹਿਣਾ ਵੀ ਨੌਕਰ ਕਿੱਥੀ ਬੰਗਲਾ ਬੰਦਾ ਜਿਹੜਾ ਹੈਗਾ ਉਹ ਮੁੰਡਾ ਸੀ ਦੁਕਾਨ ਵਾਲਾ ਉਹਦੇ ਤੋਂ ਹੀ ਪਰਚਾ ਦਿੱਤਾ ਸੀ ਦੁਕਾਨ ਵਾਲਾ ਜਿਹੜਾ ਉਹ ਅਰੈਸਟ ਪਈ ਇਹਦੀ ਦੇਖੋ ਜੀ ਇਹ ਜੋ ਮਤੇਈ ਨੇ ਬਾਈ ਨੇ ਪਰਚਾ ਦਰਜ ਕਰਾਇਆ ਇਨਵੈਸਟੀਗੇਸ਼ਨ 'ਚ ਵੀ ਇਹ ਹੋਪ ਕੋ ਆਏ ਹਣੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਵਿਵਹਾਰਤੀ ਹੋਇਆ ਕੰਪਲੇਨੈਂਟ ਜਿਹੜਾ ਸਾਰਾ ਸ਼ੱਕ ਜਿਹੜਾ ਇਹਦੇ ਤੇ ਯਾਰ ਕਰ ਰਹੇ ਹੈ